ਸਾਢੇ ਅੱਠ ਸੌ ਗ੍ਰਿਫਤਾਰੀ ਇੱਕ ਦਿਨ ਦੇ ਵਿੱਚ ਕਰਨੀ ਹੈ ਸਭ ਤੋਂ ਵੱਡਾ ਬਦਲਾਅ। ਤੇ ਉਹਨਾਂ ਦੇ ਵਿੱਚੋਂ ਜਿਹੜੇ ਮੇਨ ਆਗੂ ਸੀਗੇ ਉਹ ਹਜੇ ਵੀ ਗ੍ਰਿਫਤਾਰ ਕੀਤੇ ਹੋਏ ਆ। ਦੋ ਵਾਰੀ ਮੀਟਿੰਗ ਬੁਲਾ ਕੇ ਜਿਹੜਾ ਹੈਗਾ ਧੱਕੇ ਨਾਲ ਉਹਨਾਂ ਨੂੰ ਭੁਲੇਖੇ 'ਚ ਪਾ ਕੇ ਦੋ ਜਿਹੜੇ ਆਗੂ ਹੈਗੇ ਆ ਗ੍ਰਿਫਤਾਰ ਕੀਤੇ ਆ ਦੋ ਵਾਰੀ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ ਗਾ।
ਕਿਉਂਕਿ ਭਗਵੰਤ ਮਾਨ ਸਰਕਾਰ ਨੇ ਤਾਂ ਇਹ ਕਰ ਹੀ ਲਿਆਗਾ ਕਿ ਪਹਿਲਾਂ ਵੀ ਇੱਕ ਲੜਕੀ ਸੀ ਜੇਲ੍ਹ ਦੇ ਵਿੱਚ ਤਿੰਨ ਮਹੀਨਿਆਂ ਦੀ, ਉਹਨੂੰ ਰੱਖਿਆ, ਉਹਦੀ ਮਾਂ ਦੇ ਨਾਲ ਰੱਖਿਆ ਸੀਗਾ, ਉਸ ਨੂੰ ਵੀ ਜੇਲ੍ਹ ਦੇ ਵਿੱਚ ਨਾ ਦੁੱਧ ਦਿੱਤਾ ਗਿਆ ਨਾ। ਇਸ ਕਰਕੇ ਜਿਹੜਾ ਸਰਕਾਰ ਭਗਵੰਤ ਮਾਨ ਸਰਕਾਰ ਦਾ ਜਿਹੜਾ ਰਵੱਈਆ ਗਾ ਉਹ ਬੱਚਿਆਂ ਪ੍ਰਤੀ ਜਾਂ ਕਿਸੇ ਵੀ ਪ੍ਰਤੀ ਸਹੀ ਨਹੀਂ ਹੈਗਾ।
ਆਮ ਆਦਮੀ ਪਾਰਟੀ ਦਾ ਜਿਹੜਾ ਅਸਲੀ ਚਿਹਰਾ ਸੀਗਾ ਉਹ ਸਾਹਮਣੇ ਆ ਗਿਆ। ਇਹ ਦੱਸਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ ਵੀ ਆਮ ਆਦਮੀ ਕਿਹੜੇ ਆ, ਕੋਈ ਸਪੈਸ਼ਲ ਚੰਦ ਤੋਂ ਉਤਰੇ ਹੁੰਦੇ ਆ। ਪੰਜਾਬ ਦੇ ਉਹ ਲੋਕ ਜਿਹੜੇ ਦਿਹਾੜੀ ਦੱਪਾ ਕਰਦੇ ਆ, ਜਿਹੜੇ ਛੋਟੇ ਛੋਟੇ ਘਰਾਂ 'ਚ ਰਹਿੰਦੇ, ਜਿਨ੍ਹਾਂ ਕੋਲੇ ਗੁਜ਼ਾਰੇ ਜੋਗੀ ਜ਼ਮੀਨ ਨਹੀਂ ਹੈਗੀ, ਜਿਨ੍ਹਾਂ ਕੋਲੇ ਕੋਈ ਰੁਜ਼ਗਾਰ ਦਾ ਸਾਧਨ ਨਹੀਂ, ਉਹੀ ਆਮ ਲੋਕ ਜ਼ਮੀਨਾਂ ਦੀ ਲੜਾਈ ਸੰਗਰੂਰ ਤੋਂ ਸ਼ੁਰੂ ਕਰ ਚੁੱਕੇ ਆ। ਭਗਵੰਤ ਮਾਨ ਨੂੰ ਇਹ ਹਜਮ ਨਹੀਂ ਆ ਰਹੀ। ਲੈਂਡ ਪੂਲਿੰਗ ਪਾਲਿਸੀ ਲੈ ਕੇ ਉਹਨਾਂ ਨੇ ਦੱਸਤਾ ਕਿ ਉਹ ਕਿਹੜੇ ਘਰਾਂ ਦੇ ਵਿੱਚੋਂ ਆ ਤੇ ਕਿੰਨਾ ਲੋਕਾਂ ਦੇ ਨਾਲ ਉਹ ਖੜੇ ਆ। ਆਮ ਲੋਕਾਂ ਦਾ ਸਿਰਫ ਸ਼ੋਸ਼ਾ ਛੱਡਿਆ ਗਿਆ ਸੀਗਾ, ਇੱਕ ਖਲਾਅ ਸੀ ਪੰਜਾਬ ਦੇ ਵਿੱਚ। ਲੋਕ ਅਕਾਲੀਆਂ ਕਾਂਗਰਸੀਆਂ ਨੂੰ ਨਾ ਪਸੰਦ ਕਰ ਰਹੇ ਸੀ। ਇੱਥੇ ਭਾਵੇਂ ਉਹ ਗਧਾ ਵੀ ਖੜਾ ਦਿੰਦੀ ਆਮ ਆਦਮੀ ਪਾਰਟੀ, ਉਹ ਵੀ ਕਿਸੇ ਸੀਟ ਤੋਂ ਜਿੱਤ ਜਾਣਾ ਸੀਗਾ। ਕਿਹੜੇ ਵਿਕਾਸ ਦੀ ਗਾਰੰਟੀ ਤੁਸੀਂ ਦੇ ਰਹੇ ਹੋ? ਇਹ ਸ਼ਰੇਆਮ ਸ਼ਹਿਰ ਵਸਾਉਣ ਦੇ ਨਾਮ ਤੇ ਪਿੰਡਾਂ ਨੂੰ ਉਜਾੜਨ ਦਾ ਜਿਹੜਾ ਹੋਕਾ ਸਰਕਾਰ ਦੇ ਰਹੀ ਹੈ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਰੰਗਲਾ ਪੰਜਾਬ ਬਣਾਉਣਾ, ਪੰਜਾਬ ਤਾਂ ਪਿੰਡਾਂ 'ਚ ਵਸਦਾ ਸੀਗਾ, ਇਹ ਪਹਿਲੀ ਵਾਰੀ ਸੁਣਿਆ ਕਿ ਰੰਗਲਾ ਪੰਜਾਬ ਪੰਜਾਬ ਆ ਜਿਹੜਾ ਕੰਕਰੀਟ ਖੜੇ ਕਰਕੇ ਪੱਥਰਾਂ ਦੀ ਦੁਨੀਆ ਜਿਹੜੀ ਬਣਾ ਕੇ ਰੰਗਲਾ ਪੰਜਾਬ ਬਣਾਉਣਾ ਚਾਹੁੰਦਾ।
ਤਾਂ ਇਸ ਵਕਤ ਸੰਗਰੂਰ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ, ਵੱਡੀ ਰੈਲੀ ਕੱਢੀ ਜਾ ਰਹੀ ਹੈ। ਮਜ਼ਦੂਰ, ਕਿਸਾਨ ਤੇ ਨਾਲ ਜਿਹੜੇ ਨੌਜਵਾਨ ਜਥੇਬੰਦੀਆਂ ਇੱਕ ਫਰੰਟ ਤੇ ਇਕੱਠੀਆਂ ਨੇ। ਭੈਣੇ, ਬੱਚੇ ਨੂੰ ਵੀ ਨਾਲ ਲੈ ਕੇ ਪਹੁੰਚੇ ਹੋ, ਗਰਮੀ ਬਹੁਤ ਹੈ।
ਸਰਕਾਰ ਦਾ ਜਿਹੜਾ ਜ਼ਬਰ ਵਿਰੋਧੀ ਲੋਕਾਂ ਪ੍ਰਤੀ ਬਿਹੇਵੀਅਰ ਹੈ, ਉਸ ਦੇ ਹਿਸਾਬ ਦੇ ਨਾਲ ਤਾਂ ਇਹ ਹੈ ਕਿ ਬੱਚਿਆਂ ਨੂੰ ਵੀ ਇਸ ਮੈਦਾਨ ਦੇ ਵਿੱਚ ਆਉਣਾ ਪਏਗਾ ਔਰ ਬੱਚੇ ਨੂੰ ਪਤਾਗਾ ਕਿ ਸਾਡੇ ਲਈ ਕੀ ਚੰਗਾ ਤੇ ਕੀ ਮਾੜਾ। ਇਹ ਜਿਹੜੀ ਅੱਜ ਦੀ ਰੈਲੀ ਹੈ, ਇਹ ਸਾਰੇ ਹੀ ਪੁਲਿਸ ਰਾਜ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਉਹਦੇ ਵਿਰੋਧ ਦੇ ਵਿੱਚ ਹੈਗੀ। ਇਸ ਕਰਕੇ ਬੱਚੇ ਇਹਦੇ ਵਿੱਚ ਆਪਣੇ ਆਪ ਹੀ ਢਲ ਜਾਣਗੇ ਮਾਹੌਲ 'ਚ।
ਕਿੰਨੇ ਸਾਲ ਤੋਂ ਕਿੰਨੇ ਸਾਲ ਦਾ ਇਹ ਬੱਚਾ?
ਪੰਜ ਸਾਲ ਦਾ ਬੱਚਾ।
ਪੰਜ ਸਾਲ ਦਾ ਬੱਚਾ। ਭੈਣੇ, ਡਰ ਨਹੀਂ ਲੱਗਿਆ ਬੱਚੇ ਨੂੰ ਨਾਲ ਲੈ ਕੇ ਆਉਣਾ ਇੰਨੀ ਗਰਮੀ ਦੇ ਵਿੱਚ?
ਨਹੀਂ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਤਾਂ ਇਹ ਕਰ ਹੀ ਲਿਆਗਾ ਕਿ ਪਹਿਲਾਂ ਵੀ ਇੱਕ ਲੜਕੀ ਸੀ ਜੇਲ੍ਹ ਦੇ ਵਿੱਚ ਤਿੰਨ ਮਹੀਨਿਆਂ ਦੀ, ਉਹਨੂੰ ਰੱਖਿਆ, ਉਹਦੀ ਮਾਂ ਦੇ ਨਾਲ ਰੱਖਿਆ ਸੀਗਾ, ਉਸ ਨੂੰ ਵੀ ਜੇਲ੍ਹ ਦੇ ਵਿੱਚ ਨਾ ਦੁੱਧ ਦਿੱਤਾ ਗਿਆ ਨਾ। ਇਸ ਕਰਕੇ ਜਿਹੜਾ ਸਰਕਾਰ ਭਗਵੰਤ ਮਾਨ ਸਰਕਾਰ ਦਾ ਜਿਹੜਾ ਰਵੱਈਆ ਗਾ ਉਹ ਬੱਚਿਆਂ ਪ੍ਰਤੀ ਜਾਂ ਕਿਸੇ ਵੀ ਪ੍ਰਤੀ ਸਹੀ ਨਹੀਂ ਹੈਗਾ, ਉਹ ਬਹੁਤ ਗਲਤ ਬਿਹੇਵੀਅਰ।
ਇਹ ਇਹ ਨਹੀਂ ਲੱਗਦਾ ਜੇ ਕੋਈ ਹੁਣ ਉਹਦਾ ਦਾ ਕੋਈ ਮਾਹੌਲ ਬਣ ਜੇ ਨਾ ਜੇਲ੍ਹ ਜੇਲ੍ਹ ਜਾਣ ਕਰਨੀ, ਉਹ ਡਰ ਨਹੀਂ ਲੱਗਦਾ ਇਸ ਬੱਚੇ ਦੇ ਨਾਲ?
ਨਹੀਂ, ਕਿਉਂਕਿ ਜੇ ਸਰਕਾਰ ਤਾਂ ਇਹ ਹੈ ਕਿ ਸਰਕਾਰ ਦਾ ਇਹ ਹਾਲਾਤ ਹੋ ਚੁੱਕੇ ਨੇ ਕਿ ਉਹ ਬੇਕਸੂਰਾਂ ਨੂੰ ਵੀ ਜੇਲ੍ਹ ਦੇ ਵਿੱਚ ਲਗਾਤਾਰ ਸਿੱਟ ਰਹੀ ਹੈ, ਉਹਦੇ ਲਈ ਕਸੂਰ ਹੋਣਾ ਜ਼ਰੂਰੀ ਨਹੀਂ ਹੈਗਾ।
ਆਮ ਆਦਮੀ ਪਾਰਟੀ ਕਹਿੰਦੀ ਸੀ ਪੰਜਾਬ 'ਚ ਬਦਲਾਅ ਲੈ ਆਂਦਾ।
ਬਦਲਾਅ ਤਾਂ ਤੁਹਾਨੂੰ ਦਿਸ ਹੀ ਰਿਹਾ ਕਿ ਛੋਟੇ ਛੋਟੇ ਬੱਚਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਦਿੰਦੀ ਹੈ, ਬਿਨਾਂ ਕਸੂਰ ਤੋਂ ਭੇਜ ਰਹੀ ਹੈ। ਕਿਤੇ ਵੀ ਕਿਤੇ ਵੀ ਕਿਸੇ ਨੂੰ ਮਾਰ ਦਿੱਤਾ ਜਾਂਦਾ, ਉਹਦੀ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ। ਜਿਹੜੀ ਲੈਂਡ ਪੂਲਿੰਗ ਨੀਤੀ ਲਾਗੂ ਕਰ ਰਹੇ ਨੇ, ਉਹਦੇ ਜਬਰੀ ਜ਼ਮੀਨਾਂ ਨੱਪ ਰਹੇ ਨੇ। ਇਹ ਸਾਰਾ ਹੀ ਜਿਹੜਾ ਲੋਕਾਂ ਵਿਰੋਧੀ ਜਿਹੜੇ ਫੈਸਲੇ ਜਿਹੜੇ ਸਰਕਾਰ ਲੈ ਰਹੀ ਹੈ, ਇੱਥੋਂ ਲੱਗ ਰਿਹਾ ਹੈ ਕਿ ਆਮ ਸਰਕਾਰ ਨਹੀਂ ਹੈਗੀ, ਇਹ ਲੋਕਾਂ ਦੇ ਵਿਰੋਧ ਦੇ ਵਿੱਚ ਬਣੀ ਹੋਈ ਆਮ ਸਰਕਾਰ ਹੈ।
ਪਰ ਆਮ ਆਦਮੀ ਪਾਰਟੀ ਦੇ ਸੀਐਮ ਕਹਿੰਦੇ ਸੀ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ, ਮੈਂ ਜੱਟਾਂ ਦਾ ਪੋਤਾ, ਮੈਂ ਕਿਸਾਨਾਂ ਦਾ ਪੋਤਾ, ਅਸੀਂ ਸਾਰੇ ਆਮ ਘਰਾਂ ਦੇ ਆ।
ਜੇ ਜੱਟਾਂ ਦਾ ਪੁੱਤ ਹੁੰਦਾ ਜਾਂ ਆਮ ਘਰਾਂ ਦਾ ਬੱਚਾ ਹੁੰਦਾ ਤਾਂ ਉਹਨੂੰ ਇਹ ਹਾਲਾਤ ਪਤਾ ਹੋਣੇ ਸੀ, ਪਰ ਇਹਦਾ ਜਿਹੜਾ ਫੈਸਲੇ ਨੇ ਉਹ ਜਿਹੜੀਆਂ ਪਿਛਲੀਆਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਧੜਾ ਧੜਾ ਧੜ ਲਾਗੂ ਕਰ ਰਿਹਾ ਹੈ। ਇਸ ਕਰਕੇ ਇਹ ਆਮ ਲੋਕਾਂ ਦੇ ਵਿੱਚੋਂ ਨਹੀਂ ਹੈਗਾ।
ਜੀ ਜੀ ਜੀ
ਇਹ ਤਾਂ ਇਹ ਤਾਂ ਜਿਹੜੀ ਹੈਗੀ ਹੈ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਜਿਹੜਾ ਲੋਕਾਂ ਦੇ ਉੱਤੇ ਜ਼ਬਰ ਹੈ ਦਿਨੋਂ ਦਿਨ ਵਧਾ ਰਿਹਾ।
ਜੀ ਸ਼ੁਕਰੀਆ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਲੋਕ ਨੇ ਉਹਨਾਂ ਦਾ ਗੁੱਸਾ ਆਮ ਆਦਮੀ ਪਾਰਟੀ ਦੇ ਖਿਲਾਫ ਹੈ। ਇਧਰਲੇ ਪਾਸੇ ਬਹੁਤ ਸਾਰੇ ਮਜ਼ਦੂਰ ਆ ਰਹੇ ਨੇ, ਮਜ਼ਦੂਰਾਂ ਨਾਲ ਗੱਲਬਾਤ ਕਰਾਂਗੇ। ਬਾਈ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਕਰਾਚੋ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਕਰਾਚੋ ਤੋਂ। ਕਿਵੇਂ ਪਹੁੰਚੇ ਹੋ?
ਅੱਜ ਜ਼ਮੀਨ ਸੰਘਰਸ਼ ਕਮੇਟੀ ਦੇ ਉਹ 'ਚ ਪਹੁੰਚਿਆ ਜੀ।
ਜੀ ਬਾਈ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸਰਕਾਰ ਕਿਤੇ ਕਹਿੰਦੀ ਸੀ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ, ਰੋਸ ਪ੍ਰਦਰਸ਼ਨ ਨਹੀਂ ਹੋਵੇਗਾ, ਕਿਵੇਂ ਦੇਖਦੇ ਹੋ ਸਾਰੀ ਗੱਲ?
ਇਹ ਤਾਂ ਪਹਿਲਾਂ ਆਪ ਕਰਦੇ ਰਹੇ ਨੇ ਜੀ, ਹੁਣ ਰੋਕਦੇ ਨੇ ਜੀ। ਇਹ ਪਹਿਲਾਂ ਆਪ ਧਰਨੇ 'ਚ ਬਹਿੰਦੇ ਰਹੇ ਨੇ, ਹੁਣ ਹੁਣ ਇਹਨਾਂ ਨੂੰ ਅਸੀਂ ਬੁਰੇ ਲੱਗਣ ਲੱਗ ਗਏ। ਸਾਨੂੰ ਝੂਠੇ ਦਿਲਾਸੇ ਦੇ ਕੇ ਵੋਟਾਂ ਲਿੱਤੀਆਂ ਨੇ ਰਾਜ ਕਰਨ ਵਾਸਤੇ ਜੀ।
ਜੀ ਤਾਂ ਲਗਾਤਾਰ ਜਿਹੜੇ ਲੋਕ ਹੈ ਉਹ ਪਹੁੰਚ ਰਹੇ ਆ, ਹੋਰ ਵੀ ਜਿਹੜੇ ਲੋਕ ਪਹੁੰਚ ਰਹੇ ਨੇ। ਬਾਈ, ਆਮ ਆਦਮੀ ਪਾਰਟੀ ਦੇ ਇਸ ਬਦਲਾਅ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦਾ ਜਿਹੜਾ ਅਸਲੀ ਚਿਹਰਾ ਸੀਗਾ ਉਹ ਸਾਹਮਣੇ ਆ ਗਿਆ ਤੇ ਦੱਸਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ ਵੀ ਆਮ ਆਦਮੀ ਕਿਹੜੇ ਆ, ਕੋਈ ਸਪੈਸ਼ਲ ਚੰਦ ਤੋਂ ਉਤਰੇ ਹੁੰਦੇ ਆ। ਪੰਜਾਬ ਦੇ ਉਹ ਲੋਕ ਜਿਹੜੇ ਦਿਹਾੜੀ ਦੱਪਾ ਕਰਦੇ ਆ, ਜਿਹੜੇ ਛੋਟੇ ਛੋਟੇ ਘਰਾਂ 'ਚ ਰਹਿੰਦੇ, ਜਿਨ੍ਹਾਂ ਕੋਲੇ ਗੁਜ਼ਾਰੇ ਜੋਗੀ ਜ਼ਮੀਨ ਨਹੀਂ ਹੈਗੀ, ਜਿਨ੍ਹਾਂ ਕੋਲੇ ਕੋਈ ਰੁਜ਼ਗਾਰ ਦਾ ਸਾਧਨ ਨਹੀਂ, ਉਹੀ ਆਮ ਲੋਕ ਜ਼ਮੀਨਾਂ ਦੀ ਲੜਾਈ ਸੰਗਰੂਰ ਤੋਂ ਸ਼ੁਰੂ ਕਰ ਚੁੱਕੇ ਆ। ਭਗਵੰਤ ਮਾਨ ਨੂੰ ਇਹ ਹਜਮ ਨਹੀਂ ਆ ਰਹੀ। ਉਹੀ ਆਮ ਲੋਕਾਂ ਦੇ ਖਿਲਾਫ ਜਿਹੜਾ ਕਹਿੰਦਾ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਆ, ਆਮ ਲੋਕਾਂ ਦੇ ਖਿਲਾਫ ਡੰਡਾ ਚਾੜ ਰਿਹਾ। ਸਾਢੇ ਅੱਠ ਸੌ ਗ੍ਰਿਫਤਾਰੀ ਇੱਕ ਦਿਨ ਦੇ ਵਿੱਚ ਕਰਨੀ ਹੈ ਸਭ ਤੋਂ ਵੱਡਾ ਬਦਲਾਅ। ਤੇ ਉਹਨਾਂ ਦੇ ਵਿੱਚ ਜਿਹੜੇ ਮੇਨ ਆਗੂ ਸੀਗੇ ਉਹ ਹਜੇ ਵੀ ਗ੍ਰਿਫਤਾਰ ਕੀਤੇ ਹੋਏ ਆ। ਦੋ ਵਾਰੀ ਮੀਟਿੰਗ ਬੁਲਾ ਕੇ ਤੇ ਜਿਹੜਾ ਹੈਗਾ ਧੱਕੇ ਨਾਲ ਉਹਨਾਂ ਨੂੰ ਭੁਲੇਖੇ 'ਚ ਪਾ ਕੇ ਦੋ ਜਿਹੜੇ ਆਗੂ ਹੈਗੇ ਆ ਗ੍ਰਿਫਤਾਰ ਕੀਤੇ ਆ ਦੋ ਵਾਰੀ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ ਗਾ। ਇਹ ਭਗਵੰਤ ਮਾਨ ਸਰਕਾਰ ਦਾ ਸਭ ਤੋਂ ਵੱਡਾ ਬਦਲਾਅ ਕਿ ਜਦੋਂ ਲੋਕ ਆਪਣੇ ਸੰਘਰਸ਼ ਲੜਦੇ ਸੀਗੇ, ਉਹਨਾਂ ਦੇ ਆਗੂ ਗੱਲਬਾਤ ਕਰਨ ਜਾਂਦੇ ਸੀਗੇ ਤਾਂ ਉਹਨਾਂ ਨਾਲ ਬਹੁਤ ਵਧੀਆ ਮਾਹੌਲ ਦੇ ਵਿੱਚ ਸਰਕਾਰਾਂ ਗੱਲਬਾਤ ਚਲਾਉਂਦੀਆਂ ਸੀਗੀਆਂ, ਤੇ ਇਹ ਮੀਟਿੰਗ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਰਿਹਾ ਸਭ ਤੋਂ ਵੱਡਾ ਬਦਲਾਅ ਆਮ ਆਦਮੀ ਪਾਰਟੀ ਦਾ। ਪਰ ਅੱਜ ਸੰਗਰੂਰ ਜ਼ਿਲ੍ਹੇ ਤੋਂ ਜਿਹੜਾ ਕਿਰਤੀ ਲੋਕਾਂ ਨੇ ਲੜਾਈ ਸ਼ੁਰੂ ਕੀਤੀ ਆ, ਬਾਬੇ ਨਾਨਕ ਦੇ ਸਿਧਾਂਤ ਨੂੰ ਮੰਨਣ ਵਾਲੇ ਸਮੂਹ ਪੰਜਾਬੀ ਸੰਗਰੂਰ ਦੇ ਇਹਨਾਂ ਮਜ਼ਦੂਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿੰਨਾ ਸਮਾਂ ਮਜ਼ਦੂਰ ਆਗੂ ਰਿਹਾ ਨਹੀਂ ਕੀਤੇ ਜਾਂਦੇ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਲਾਈ ਅਣ ਐਲਾਨੀ ਪਾਬੰਦੀ ਰੱਦ ਨਹੀਂ ਕੀਤੀ ਜਾਂਦੀ, ਪੁਲਿਸੀਆ ਰਾਜ ਪੰਜਾਬ ਨੂੰ ਬਣਾਉਣਾ ਬੰਦ ਨਹੀਂ ਕੀਤਾ ਜਾਂਦਾ ਹੈਗਾ, ਪੰਜਾਬ ਦੇ ਸਾਰੇ ਸੰਘਰਸ਼ੀਲ ਤਬਕੇ ਸੰਗਰੂਰ ਜ਼ਿਲ੍ਹੇ ਦੇ ਮਜ਼ਦੂਰਾਂ ਨਾਲ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨਾਲ ਡਟ ਕੇ ਖੜੇ ਆ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਮੁੱਖ ਮੰਤਰੀ ਸੀ, ਜਿੰਨੇ ਵੀ ਮੰਤਰੀ ਸੀ, ਉਹ ਇਹੀ ਗੱਲ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਹਾਂ, ਅਸੀਂ ਮਜ਼ਦੂਰ ਘਰਾਂ ਦੇ ਹਾਂ।
ਲੈਂਡ ਪੂਲਿੰਗ ਪਾਲਿਸੀ ਲੈ ਕੇ ਉਹਨਾਂ ਨੇ ਦੱਸਤਾ ਕਿ ਉਹ ਕਿਹੜੇ ਘਰਾਂ ਦੇ ਵਿੱਚੋਂ ਆ ਤੇ ਕਿੰਨਾ ਲੋਕਾਂ ਦੇ ਨਾਲ ਉਹ ਖੜੇ ਆ। ਆਮ ਲੋਕਾਂ ਦਾ ਸਿਰਫ ਸ਼ੋਸ਼ਾ ਛੱਡਿਆ ਗਿਆ ਸੀਗਾ, ਇੱਕ ਖਲਾਅ ਸੀ ਪੰਜਾਬ ਦੇ ਵਿੱਚ, ਲੋਕ ਅਕਾਲੀਆਂ ਕਾਂਗਰਸੀਆਂ ਨੂੰ ਨਾ ਪਸੰਦ ਕਰ ਰਹੇ ਸੀ। ਇੱਥੇ ਭਾਵੇਂ ਉਹ ਗਧਾ ਵੀ ਖੜਾ ਦਿੰਦੀ ਆਮ ਆਦਮੀ ਪਾਰਟੀ, ਉਹ ਵੀ ਕਿਸੇ ਸੀਟ ਤੋਂ ਜਿੱਤ ਜਾਣਾ ਸੀਗਾ। ਇਹਨਾਂ ਨੂੰ ਇਸ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਸਾਨੂੰ ਲੋਕਾਂ ਨੇ ਵੋਟ ਪਾਈ ਆ, ਲੋਕਾਂ ਨੇ ਬਦਲਾਅ ਨੂੰ ਵੋਟ ਪਾਈ ਸੀ। ਜਿਹੜੇ ਬਦਲਾਅ ਦਾ ਅਸਲੀ ਚਿਹਰਾ ਢਾਈ ਤਿੰਨ ਸਾਲਾਂ 'ਚ ਲੋਕਾਂ ਦੇ ਸਾਹਮਣੇ ਆ ਗਿਆ। ਇਹ ਖਾਸ ਲੋਕਾਂ ਦੀ ਪਾਰਟੀ ਆ। ਅਮਨ ਅਰੋੜਾ ਲੁਧਿਆਣੇ ਤੋਂ ਜਿਹੜਾ ਜਿੱਤਿਆ, ਉਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਜਿਹੜਾ ਮਾਲਕ ਹੈਗਾ ਉਹ ਲਾ ਲਈਏ ਆਪਾਂ, ਹਰਭਜਨ ਸਿੰਘ ਕ੍ਰਿਕਟਰ, ਕਿਹੜਾ ਬੰਦਾ ਇਹਨਾਂ ਦੇ ਵਿੱਚ ਜਿਹੜਾ ਆਮ ਘਰਾਂ ਦੇ ਵਿੱਚ ਉੱਠਿਆ ਹੋਇਆ? ਇਹ ਸਾਰੇ ਖਾਸ ਲੋਕਾਂ ਦੀ ਪਾਰਟੀ ਆ। ਆਮ ਕਹਿਣਾ ਸਿਰਫ ਲੋਕਾਂ ਨੂੰ ਧੋਖਾ ਦੇਣਾ।
ਲੈਂਡ ਪੂਲਿੰਗ ਦੀ ਸਕੀਮ ਹੈ ਜਿਹੜੀ, ਉਹਦੇ ਫਾਇਦੇ ਗਿਣਾ ਰਹੀ ਹੈ, ਕਹਿੰਦੇ ਫਾਇਦੇ ਬਹੁਤ ਹੋਣਗੇ, ਅਰਬਨ ਸਟੇਟ ਬਣ ਜੂਗਾ ਪੰਜਾਬ, ਬਹੁਤ ਵੱਡੀ ਤਰੱਕੀ ਹੋਊਗੀ ਪੰਜਾਬ ਦੀ।
ਦੇਖੋ, ਪਹਿਲਾਂ ਤਾਂ ਖੇਤੀਯੋਗ ਜ਼ਮੀਨ ਖੋਹ ਕੇ ਉਹਦੀ ਥਾਂ ਤੇ ਜਿਹੜੇ ਕੰਕਰੀਟ ਖੜੇ ਕਰਕੇ ਪੱਥਰਾਂ ਦੀ ਧਰਤੀ ਦੇ ਦੇਣੀ, ਇਹ ਸਭ ਤੋਂ ਵੱਡਾ ਧੋਖਾ ਲੋਕਾਂ ਨਾਲ ਹੈ। ਇਹ ਵਿਕਾਸ ਨਹੀਂ, ਵਿਕਾਸ ਦੀ ਪੁੱਠੀ ਲੀਹ ਆ। ਦੂਸਰਾ, ਪੰਜਾਬ ਦੇ ਲੋਕ ਚਾਹੁੰਦੇ ਨਹੀਂ, ਫਿਰ ਵੀ ਲੋਕਾਂ ਦੇ ਉੱਪਰ ਸਰਕਾਰ ਇਹ ਥੋਪ ਰਹੀ ਆ। ਤੀਸਰਾ, ਅੱਠ ਕਨਾਲਾਂ ਲੈ ਕੇ ਇੱਕ ਕਨਾਲ ਤੁਸੀਂ ਵਾਪਸ ਕਰਨੀ ਹੈ ਤੇ ਸੱਤ ਕਨਾਲਾਂ ਆਪਦੇ ਕੋਲੇ ਰੱਖ ਲੈਣੀ ਆ। ਇਹ ਕਿਹੜੇ ਵਿਕਾਸ ਦੀ ਗਰੰਟੀ ਤੁਸੀਂ ਦੇ ਰਹੇ ਹੋ? ਇਹ ਸ਼ਰੇਆਮ ਸ਼ਹਿਰ ਵਸਾਉਣ ਦੇ ਨਾਮ ਤੇ ਪਿੰਡਾਂ ਨੂੰ ਉਜਾੜਨ ਦਾ ਜਿਹੜਾ ਹੋਕਾ ਸਰਕਾਰ ਦੇ ਰਹੀ ਆ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਰੰਗਲਾ ਪੰਜਾਬ ਬਣਾਉਣਾ, ਪੰਜਾਬ ਤਾਂ ਪਿੰਡਾਂ 'ਚ ਵਸਦਾ ਸੀਗਾ, ਇਹ ਪਹਿਲੀ ਵਾਰੀ ਸੁਣਿਆ ਕਿ ਰੰਗਲਾ ਪੰਜਾਬ ਪੰਜਾਬ ਆ ਜਿਹੜਾ ਕੰਕਰੀਟ ਖੜੇ ਕਰਕੇ ਪੱਥਰਾਂ ਦੀ ਦੁਨੀਆ ਜਿਹੜੀ ਬਣਾ ਕੇ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਇਹਦਾ ਹਰ ਕਿਸ ਲੋਕ ਜਿਹੜਾ ਸਵੀਕਾਰ ਨਹੀਂ ਕਰਨਗੇ, ਡਟਵਾਂ ਵਿਰੋਧ ਕਰਨਗੇ। ਲੈਂਡ ਪੂਲਿੰਗ ਸਕੀਮ ਨੂੰ ਰੱਦ ਕਰਾਉਣ ਵਾਸਤੇ ਪੰਜਾਬੀ ਜਿਹੜੇ ਮਰ ਜਾਣਗੇ, ਪਰ ਕਿਸੇ ਵੀ ਹਾਲਤ ਦੇ ਵਿੱਚ ਇਹਨੂੰ ਇੱਥੇ ਲਾਗੂ ਨਹੀਂ ਹੋਣ ਦੇਣਗੇ।
ਸੀਐਮ ਸਾਹਿਬ ਦਾ ਇਹ ਵੀ ਇੱਕ ਬਿਆਨ ਹੈ, ਕਹਿੰਦੇ ਜ਼ਮੀਨ ਦੇਣੀ ਆ ਦੇ ਦਿਓ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ, ਜਿਹਨੇ ਵਾਹੁਣੀ ਆ ਵਾਹ ਸਕਦਾ, ਜਿਹਨੇ ਜ਼ਮੀਨ ਦੇਣੀ ਆ ਦੇ ਸਕਦਾ।
ਦੇਖੋ, ਇਹ ਤੈਅ ਹੋ ਗਿਆ ਕਿ ਸਰਕਾਰ ਬਿਨਾਂ ਕਹੇ ਨੋਟੀਫਾਈ ਕਰ ਰਹੀ ਆ ਜ਼ਮੀਨ। ਉਹ ਰੌਲਾ ਪੈਣ ਤੋਂ ਬਾਅਦ ਹੁਣ ਮੁੱਖ ਮੰਤਰੀ ਕਹਿ ਰਿਹਾ, ਉਹ ਵੀ ਸਿਰਫ ਕਹਿਣ ਦੀ ਗੱਲ ਆ, ਕਾਗਜ਼ੀ ਜਿਹੜੀ ਕਾਰਵਾਈ ਚੱਲ ਰਹੀ ਆ। ਲੁਧਿਆਣਾ ਮੁੱਲਾਂਪੁਰ ਦੇ ਲੋਕ ਜਿਹੜੇ ਧਰਨੇ ਤੇ ਬੈਠੇ ਆ, ਉਹ ਇਸੇ ਕਰਕੇ ਬੈਠੇ ਆ ਕਿ ਦਿਨ ਦਿਹਾੜੇ ਜਿਹੜਾ ਧਾੜਵੀ ਬਣ ਕੇ ਪ੍ਰਸ਼ਾਸਨ ਆ ਕੇ ਉਹਨਾਂ ਨੇ ਕਿਹਾ ਕਿ ਤੁਹਾਡੀ ਨੋਟੀਫਾਈ ਹੋ ਗਈ ਜ਼ਮੀਨ, ਨਾ ਤੁਸੀਂ ਲੋਨ ਲੈ ਸਕਦੇ, ਨਾ ਇਹਨੂੰ ਤੁਸੀਂ ਅੱਗੇ ਵੇਚ ਸਕਦੇ ਹੋ। ਉਹ ਸਰਕਾਰ ਦੀ ਜ਼ਮੀਨ ਹੋ ਗਈ ਆ। ਸਿਰਫ ਲੋਕਾਂ ਨੂੰ ਭੁਲੇਖੇ 'ਚ ਰੱਖਣ ਵਾਸਤੇ ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਹਨਾਂ ਨੇ ਚੋਣ ਲੜਨੀ ਆ, ਉਹ ਚੋਣ ਵਾਸਤੇ ਫੰਡ ਇਕੱਠਾ ਕਰਨ ਵਾਸਤੇ ਵੀ ਇਹ ਸਕੀਮ ਜਿਹੜੀ ਹੋ ਸਕਦਾ ਲਿਆਂਦੀ ਗਈ ਹੋਵੇ। ਹੋ ਸਕਦਾ ਪ੍ਰਤੀ ਏਕੜ ਕਮਿਸ਼ਨ ਦੀ ਗੱਲ ਜਿਹੜੀ ਆ ਰੀਅਲ ਐਸਟੇਟ ਕਾਰਪੋਰੇਟ ਦੇ ਨਾਲ ਕੇਜਰੀਵਾਲ ਦੀ ਹੋਈ ਹੋਵੇ, ਤਾਂ ਕਿ ਫੰਡ ਇਕੱਠਾ ਕਰਕੇ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣ ਆ ਜਿੱਤੀ ਜਾ ਸਕੇ। ਵਿਕਾਸ, ਕਿਸਾਨਾਂ ਦੀ ਮਰਜ਼ੀ, ਇਹ ਸਾਰੇ ਭੁਲੇਖੇ ਆ, ਉਹ ਆਉਣ ਵਾਲੇ ਦਿਨਾਂ 'ਚ ਲੋਕਾਂ ਦੇ ਸਾਹਮਣੇ ਸਾਫ਼ ਹੋ ਜਾਣਗੇ।
ਜੀ ਜੀ, ਸ਼ੁਕਰੀਆ। ਤਾਂ ਲਗਾਤਾਰ ਬਾਈ ਦੇ ਨਾਲ ਗੱਲਬਾਤ ਕੀਤੀ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਅੱਜ ਸੰਗਰੂਰ ਦੇ ਵਿੱਚ ਕਿਸਾਨ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਨੌਜਵਾਨ ਨੇ, ਉਹ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਉਤਰੇ, ਅਣਐਲਾਨੀ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਉਤਰੇ ਆ, ਜ਼ਮੀਨ ਸੰਘਰਸ਼ ਪ੍ਰਾਪਤੀ ਕਮੇਟੀ ਦੇ ਹੱਕ ਦੇ ਵਿੱਚ ਉਤਰੇ ਆ। ਹੁਣ ਕਿਤੇ ਨਾ ਕਿਤੇ ਵੱਡਾ ਸਵਾਲ ਸੀਐਮ ਸਾਹਿਬ ਤੇ ਵੀ ਖੜਾ ਹੁੰਦਾ ਹੈ, ਉਹ ਲੈਂਡ ਪੂਲਿੰਗ ਦੇ ਮਾਮਲੇ ਨੂੰ ਲੈ ਕੇ ਇਦਾਂ ਦੇ ਬਿਆਨ ਕਿਉਂ ਦਿੰਦੇ ਨੇ? ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦਾ ਰਵਾਂਗਾ। ਮੈਂ ਜੋਤ ਗਰੇਵਾਲ, ਕੈਮਰਾਮੈਨ ਆਕਾਸ਼ਦੀਪ ਦੇ ਨਾਲ। ਸਤਿ ਸ਼੍ਰੀ ਅਕਾਲ।